ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ, ਔਰ ਅਸੀਂ ਓਂਟਾਰੀਓ ਦੀ ਪ੍ਰਸ਼ਾਸਨ ਦੀ ਗੱਲ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ। ਔਰ ਇੱਕ ਹੋਰ ਬੜਾ ਮਹੱਤਵਪੂਰਨ ਟ੍ਰੈਂਡ ਹੈ, ਜਿਹੜੀ ਰਿਫਿਊਜ਼ਲ Letter ਆ ਰਹੀ ਹੈ Canada ਤੋਂ, ਉਹਦਾ ਫਾਰਮੈਟ ਫੇਰ ਕਹਿੰਦੇ ਕੁਝ ਬਦਲਿਆ। ਇਹਦੇ ਨਾਲ ਨਾਲ ਵੀਜ਼ੇ ਆਉਣ ਦੀ ਉਮੀਦ ਬਣ ਗਈ Canada ਤੋਂ, ਮਾਸਟਰਸ ਵਾਲਿਆਂ ਦੇ ਆ ਰਹੇ ਹੈ, ਡਿਪਲੋਮੇ ਵਾਲਿਆਂ ਦੀ ਉਮੀਦ ਬਣ ਗਈ, ਕਦੋਂ ਕੁ ਤੇਜ਼ ਆਉਣਗੇ, ਪ੍ਰੈਜ਼ੈਂਟ ਟ੍ਰੈਂਡ ਕੀ ਹੈ, ਇਹ ਸਾਰੀਆਂ ਗੱਲਾਂ ਤੀਰਥ ਜੀ ਦੇ ਨਾਲ ਅੱਜ ਸਾਂਝੀਆਂ ਕਰਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, Canada ਦੇ ਵਿੱਚ ਸਥਿਤੀ ਇਹ ਬਣ ਗਈ ਜਿਵੇਂ ਸਾਡੀਆਂ ਮੰਡੀਆਂ 'ਚ ਹੈ, ਹਰ ਰੋਜ਼ ਮੰਡੀ ਖੁੱਲ੍ਹਦੀ ਹੈ ਤੇ ਪਤਾ ਲੱਗਦਾ ਹੈ ਕਿ ਭਾਅ ਕੀ ਹੈ। ਤੇ ਅੱਜ ਜੇ ਅਸੀਂ ਇਹਨਾਂ ਦਿਨਾਂ 'ਚ Canada ਦੀ ਗੱਲ ਕਰੀਏ ਤੇ ਵੀਜ਼ਿਆਂ ਦਾ ਭਾਅ ਕੀ ਚੱਲ ਰਿਹਾ, ਕਿੰਨੇ ਕੁ ਆ ਰਹੇ ਨੇ ਜਾਂ ਟਰਾਲੀਆਂ ਖਾਲੀ ਮੁੜ ਰਹੀਆਂ ਨੇ?
ਸਰ, ਇਹਦੇ ਤੇ ਤਾਂ ਮੈਂ ਕਲੈਰਿਟੀ ਦੇਣੀ ਚਾਹੂੰਗਾ। ਕਹਿੰਦੇ ਸੱਚ ਦਾ ਸੱਚ ਹੀ ਹੈ, ਜਿੰਨਾ ਮਰਜ਼ੀ ਆਪਾਂ ਭਾਵੇਂ ਕਹਿ ਦਈਏ, ਪਰ ਸੱਚ ਨਾ ਇੱਕ ਨਾ ਇੱਕ ਦਿਨ ਤਾਂ ਸਾਹਮਣੇ ਬਾਹਰ ਆ ਹੀ ਜਾਂਦਾ। ਤੇ ਹੁਣ ਤਾਂ ਚਲੋ ਨਵੰਬਰ ਐਂਡ, ਜਿਹੜਾ ਕਿ ਹੁਣ ਨਵੰਬਰ ਦੇ ਐਂਡ 'ਚ ਆਪਾਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ, ਤੇ ਸਰ ਜੇ ਮੈਂ ਨਵੰਬਰ ਮੰਥ ਦੀ ਗੱਲ ਕਰਾਂ ਤਾਂ ਕੰਪੀਟੀਟਿਵ ਰਿਹਾ, ਪਰ ਜੇ ਉਸ ਤੋਂ ਪਹਿਲੇ ਮਹੀਨਿਆਂ ਦੀ ਗੱਲ ਕਰਾਂ ਤਾਂ ਸਭ ਨੂੰ ਪਤਾ ਹੈਗਾ। ਤੇ ਸਰ ਜਿਹੜੀ ਜ਼ਿੰਦਗੀ ਦੀ ਇੱਕ ਸੱਚਾਈ ਵੀ ਹੈਗੀ ਆ, ਤੇ ਸਭ ਨੂੰ ਪਤਾ ਵੀ ਹੋਊਗਾ ਕਿ ਇਸ ਵੇਲੇ Canada ਦੀ ਮਾਰਕੀਟ 'ਚ ਨਾ ਕੋਈ ਗੱਲ ਕਰਨ ਦਿਆ, ਤੇ ਆਫਿਸਸ ਵੀ ਅੱਧੇ ਤੋਂ ਜ਼ਿਆਦਾ ਤਾਂ ਮੈਂ ਤਾਂ ਕਹੂੰਗਾ ਕਿ ਬੰਦ ਹੋ ਗਏ ਜਾਂ ਹੋਣ ਦੀਆਂ ਤਿਆਰੀਆਂ ਦੇ ਵਿੱਚ। ਤਾਂ ਹੀ ਆ ਨਾ ਸਰ, ਕਿਉਂਕਿ ਜ਼ਿਆਦਾਤਰ ਮਾਰਕੀਟ ਜਿਹੜੀ ਸੀਗੀ ਉਹ Canada ਦੇ ਨਾਲ ਬਹੁਤ ਜ਼ਿਆਦਾ ਰਿਲਾਈ ਕਰ ਰਹੀ ਸੀ। ਤੇ ਪਰ ਮੈਂ ਅੱਜ ਦੱਸਣਾ ਚਾਹੂੰਗਾ ਕਿ ਸਰ Canada ਨੇ ਜਦੋਂ ਤੋਂ ਰਿਫਿਊਜ਼ਲ Letter ਦਾ ਫਾਰਮੈਟ ਚੇਂਜ ਕੀਤਾ, ਓਡੀਐਨ Letter ਤਾਂ ਆਉਣੀ ਸ਼ੁਰੂ ਕੀਤੀ ਸੀ ਸਰ, ਹੁਣ ਇੱਦਾਂ ਦੀਆਂ ਰਿਫਿਊਜ਼ਲ Letter ਜਿਹੜੀਆਂ ਕਿ ਸਾਹਮਣੇ ਆਈਆਂ, ਜਿਹੜੀਆਂ ਕਿਤੇ ਕਿਤੇ ਮੈਂ ਵੀ ਦੇਖ ਕੇ ਬੜਾ ਹੈਰਾਨ ਆ ਕਿ ਯਾਰ ਇੰਨੀ ਜ਼ਿਆਦਾ ਕਲੈਰਿਟੀ ਰਿਫਿਊਜ਼ਲ Letter ਦੇ ਵਿੱਚ ਆ ਰਹੀ ਹੈ। ਤੇ ਇਹ ਤੋਂ ਪਤਾ ਕੀ ਆ ਸਰ, ਵੀਜ਼ੇ ਆਉਣ ਦੀ ਉਮੀਦ ਵੱਧ ਗਈ। ਕਿਉਂ ਵੱਧ ਗਈ? ਉਹਨਾਂ ਨੇ ਕੁਐਸਚਨਸ ਲਿਖਤੇ ਕਿ ਇਹਨਾਂ ਕਾਰਨਾਂ ਕਰਕੇ ਤੁਹਾਡਾ ਵੀਜ਼ਾ ਨਹੀਂ ਮੈਂ ਦੇ ਰਿਹਾ, ਕਾਰਨ ਫਾਈਨੈਂਸ਼ੀਅਲ ਜ਼ਿਆਦਾ ਹੋ ਰਹੇ, ਕਾਰਨ ਕੋਰਸ ਤੇ ਹੋ ਰਹੇ ਆ, ਕਾਰਨ ਤੁਹਾਡੀ ਇੰਡੀਆ 'ਚ ਪੜ੍ਹਾਈ ਸਸਤੀ ਆ, ਉੱਥੇ ਜ਼ਿਆਦਾ ਮਹਿੰਗੀ ਆ, ਮਤਲਬ ਕਾਰਨ ਤਾਂ ਆ ਗਏ, ਉਸ ਕਾਰਨਾਂ ਦੇ ਆਪਾਂ ਜਵਾਬ ਦਿੰਦੇ ਵੀਜ਼ੇ ਆਉਣ ਦੀ ਉਮੀਦ ਵੱਧ ਜਾਂਦੀ ਹੈ। ਤੇ ਅੱਜ ਮੈਂ ਦੱਸ ਦੇਵਾਂ ਸਰ, ਵੀਜ਼ੇ ਪਿਛਲੇ ਸਮੇਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮੈਂ ਦੋ ਤਿੰਨ ਹਫ਼ਤਿਆਂ ਦੇ ਵਿੱਚ, ਨਵੰਬਰ ਮੰਥ ਦੀ ਗੱਲ ਮੈਂ ਕਰ ਲਾਂ, ਜਿਹੜੀਆਂ ਫਾਈਲਾਂ ਲੱਗੀਆਂ ਜਨਵਰੀ ਇਨਟੇਕ ਵਾਸਤੇ, ਤੇ ਮੈਂ ਉਹ ਤੋਂ ਸੈਟੀਸਫਾਈਡ ਆ। ਮਤਲਬ ਕਿ ਓਵਰ ਨਹੀਂ ਕਹੂੰਗਾ ਕਿ ਸਾਰੇ ਤਾਂ ਨਹੀਂ ਨਿਕਲ ਪਾ ਰਹੇ, ਪਰ ਹਾਂ ਸੈਟੀਸਫਾਈਡ ਦਾ ਕਿ ਜਿੱਦਾਂ ਦੇ ਪਿੱਛੇ ਇੱਦਾਂ ਹੋ ਗਿਆ ਸੀ, ਧੱਕਾ ਹੀ ਚੱਲਣ ਦਿਆ ਸੀ, ਹਾਂ ਵੀ ਕਿਹੜਾ ਵੀਜ਼ਾ, ਕੌਣ ਵੀਜ਼ਾ, ਕਿੱਦਾਂ ਸੀਗਾ, ਉਹ ਤਾਂ ਹੈ ਹੀ ਨਹੀਂ ਸੀ। ਪਰ ਜਿਹੜਾ ਨਵੰਬਰ ਮੰਥ ਬਹੁਤ ਸੈਟੀਸਫਾਈਡ ਰਿਹਾ। ਤੇ ਜਿੱਦਾਂ ਕਿ ਸਾਡੀਆਂ ਇੰਸਟਾਗ੍ਰਾਮ ਤੇ ਬੱਚਿਆਂ ਨੇ ਰੀਲਸ ਵੀ ਦੇਖੀਆਂ ਹੋਣਗੀਆਂ, ਸੋ ਮੈਂ ਬੱਚਿਆਂ ਦੇ ਅਸੀਂ ਡੇਲੀ ਬੇਸਿਸ ਤੇ ਜਿਹੜੇ ਕੀ ਆ ਵੀਜ਼ਾ, ਉਹਨਾਂ ਦੀਆਂ ਸਟੋਰੀਆਂ ਸਾਂਝੀਆਂ ਕਰ ਰਹੇ ਹਾਂ। ਸਿਰਫ ਇਹੀ ਇੱਕ ਜਿਹੜਾ ਕਿ ਰੀਜ਼ਨ ਜਿਹੜਾ ਹੈਗਾ ਸਾਂਝੀਆਂ ਕਰਨ ਦਾ ਕਿ ਬੱਚਾ ਇੱਕ ਮੋਟੀਵੇਟ ਜਿਹਾ ਰਵੇ। ਤੇ ਜਿੱਦਾਂ ਹੁਣ ਮੈਂ ਦੱਸ ਦੇਵਾਂ ਕਿ ਕੱਲ੍ਹ ਵੀ ਇੱਕ ਸਾਡੇ ਆ ਛੋਟੇ ਭਰਾ ਦਾ ਵੀਜ਼ਾ ਆਇਆ ਵੀ ਕਿਸੇ ਹੋਰ ਏਜੰਟ ਤੋਂ ਰਿਫਿਊਜ਼ ਸੀਗੇ, ਤੇ ਅੱਜ ਮੈਂ ਦਿਖਾ ਦੇਵਾਂ, ਇਹ ਕੱਲ੍ਹ ਦੀ ਹੀ ਵੀਡੀਓ, ਜੇ ਤੁਸੀਂ ਇੱਥੇ ਯੈਸਟਰਡੇ ਲਿਖਿਆ ਜਾਓਗੇ ਤੇ ਕੱਲ੍ਹ ਹੀ ਇਹਨਾਂ ਦੀ ਪੀਪੀਆਰ ਆਈ, ਤੇ ਇਹਨਾਂ ਦੀ ਵੀ ਪਿਛਲੇ ਏਜੰਟ ਤੋਂ ਰਿਫਿਊਜ਼ਲ ਆਈ ਰਹੀ, ਓਨਲੀ ਫਾਈਲਿੰਗ ਅਸੀਂ ਜਿਹੜੀ ਕੀਤੀ ਹੈ ਕਿ ਇਹ ਵੀਜ਼ਾ ਲੈਣ ਦੇ ਵਿੱਚ ਜਿਹੜਾ ਕੀ ਆ ਕਾਮਯਾਬ ਹੋਏ ਆ। ਸੋ ਜਿਹੜੀਆਂ ਇੱਦਾਂ ਦੀਆਂ ਸਟੋਰੀਆਂ ਨਾ ਰੋਜ਼ ਤਾਂ ਨਹੀਂ ਮੈਂ ਕਹੂੰਗਾ ਕਿ, ਪਰ ਹਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ। November month is quite satisfactory. ਤੇ ਜਿਹੜੀਆਂ ਬਾਕੀ ਸਟੋਰੀਜ਼ ਵੀ ਜਿਹੜੀਆਂ ਕਿ ਅਸੀਂ ਨਾਲ ਉੱਥੇ ਬੱਚਿਆਂ ਦੀਆਂ ਜਿਹੜੀਆਂ ਕਿ ਇੱਥੇ ਸਾਂਝੀਆਂ ਕੀਤੀਆਂ ਸੀਗੀਆਂ, ਤੇ ਜਿੱਦਾਂ ਇੱਕ ਮਤਲਬ ਕਿ ਹੋਰ ਬਹੁਤ ਸਟੋਰੀਆਂ ਜਿੱਦਾਂ ਹੈਗੀਆਂ ਕਿ ਇਹ ਵੀ ਸਾਡੇ ਤੇ ਬੜਾ ਯਕੀਨ ਕਰਕੇ ਆਏ ਸੀ ਕਲਾਇੰਟ, ਜਿਹੜੇ ਕਿ ਨਵੰਬਰ ਮੰਥ ਦੇ ਹੀ ਹੈਗੇ ਆ, ਲਾਸਟ ਵੀਕ ਜਿਹੜਾ ਸੀਗਾ ਇਹਨਾਂ ਦੀ ਵੀ ਪੀਪੀਆਰ ਸਾਨੂੰ ਰਿਸੀਵ ਹੋਈ, ਇਹਨਾਂ ਦੀਆਂ ਦੋ ਰਿਫਿਊਜ਼ਲਸ ਲੱਗੀਆਂ ਹੋਈਆਂ ਸੀਗੀਆਂ। ਤੇ ਬਾਕੀ ਤਾਂ ਸਰ ਤੁਹਾਨੂੰ ਪਤਾ ਹੀ ਹੈ ਕਿ ਰਿਫਿਊਜ਼ਲਾਂ ਵਾਲੇ ਬੱਚੇ ਤਕਰੀਬਨ ਆ ਰਹੇ ਆ। ਤੇ ਅੱਜ ਇੱਕ ਹੋਰ ਚੀਜ਼ ਜਿਹੜਾ ਕਿ ਮੈਂ ਵੀ ਐਨਾਲਿਸਿਸ ਕੀਤਾ, ਫਰੈਸ਼ ਫਾਈਲ ਤੇ ਸਿੱਧਾ ਵੀਜ਼ਾ ਸ਼ਾਇਦ ਔਖਾ ਵਾ। ਤੇ ਅੱਜ ਮੈਂ ਮੈਂ ਤਾਂ ਜੇ ਕਿਤੇ ਮੇਰੇ ਤੋਂ ਬੱਚੇ ਦੇ ਰਿਫਿਊਜ਼ਲ ਵਾਲੀ ਆਪਾਂ ਤਾਂ ਕਹੀਦਾ ਲੱਗੀ ਤੇ ਲੱਗੀ ਭਰਾ, ਜੇ ਕੰਮ ਕਰਦਾ ਮੈਂ ਕਿਹੜਾ ਹੰਡਰਡ ਪਰਸੈਂਟ ਵੀਜ਼ਾ ਲਗਾ ਕੇ ਅੰਬੈਸੀ ਨਾਲ, ਸਾਡੀਆਂ ਵੀ ਰਿਫਿਊਜ਼ਲਸ ਆਉਂਦੀਆਂ। ਤੇ ਅੱਜ ਮੈਂ ਦੱਸ ਦਵਾਂ ਕਿ ਅਸੀਂ ਤਾਂ ਵੀਡੀਓ ਦੇ ਵਿੱਚ ਵੀ ਬੋਲੀਦਾ ਹਾਂ ਵੀ ਭਰਾ ਮੇਰੇ ਤੋਂ ਵੀ ਇਹਦੀ ਰਿਫਿਊਜ਼ਲ ਲੱਗੀ, ਦੁਬਾਰਾ ਮੈਂ ਫਾਈਲ ਲਈ, ਇਹਦਾ ਵੀਜ਼ਾ ਆਇਆ। ਸੋ ਇਸ ਵੇਲੇ ਦੇ ਜੇ ਤਾਂ Canada ਜਾਣਾ ਤੇ ਦਲੇਰੀ ਰੱਖਣੀ ਪੈਣੀ ਹੈ। ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਮੈਂ ਫਸਟ ਗੋ ਦੇ ਵਿੱਚ ਕੱਢ ਲੂੰਗਾ, ਮੈਂ ਸਾਰਾ ਕੁਝ ਹੋ ਜਾਊਗਾ ਜਾਂ ਮੇਰੀ ਫਾਈਲ ਵਧੀਆ ਜਾਂ ਕਿੱਦਾਂ, ਸੋ ਮੈਨੂੰ ਵੀ ਲੱਗਦਾ ਕਿ ਰਿਫਿਊਜ਼ਲਸ ਜੇ ਤੁਸੀਂ ਲੱਗੇ ਰਹਿੰਦੇ ਆ, ਆਪਣੀ ਫਾਈਲ ਨੂੰ ਇੰਪਰੂਵਮੈਂਟ ਕਰਦੇ ਰਹਿੰਦੇ ਆ, ਤੇ ਤੁਸੀਂ ਵੀਜ਼ਾ ਲੈਣ ਦੇ ਵਿੱਚ ਜਿਹੜਾ ਕੀ ਹੈ ਡੈਫੀਨੇਟਲੀ ਜਿਹੜਾ ਕੀ ਆ ਤੁਸੀਂ ਜਿਹੜਾ ਕਾਮਯਾਬ ਜਿਹੜਾ ਕੀ ਆ ਜ਼ਰੂਰ ਹੁੰਦੇ ਆ। ਸੋ ਇਸ ਲਈ ਬੱਚਿਆਂ ਨੂੰ ਕਹੂੰਗਾ ਦਲੇਰੀ ਜੀ ਰੱਖੋ, ਢੇਰੀ ਨਾ ਡਾਓ, ਸਭ ਕੁਝ ਵਧੀਆ ਹੋਊਗਾ। ਤੇ ਬਾਕੀ ਗੱਲ ਜਿਹੜੀ ਕਿ PR ਵਾਸਤੇ ਜਿਹੜੇ ਬੱਚਿਆਂ ਨੂੰ ਤੰਗੀ ਜਿਹੜੀ ਆ ਰਹੀ ਜਾਂ ਕੁਝ ਵੀ ਆ ਰਹੀ, ਉਹਦੇ ਤੇ ਵੀ ਆਪਾਂ ਲਗਾਤਾਰ ਇੱਥੇ ਡਿਸਕਸ ਜ਼ਰੂਰ ਕਰਦੇ ਰਹਿੰਦੇ ਆ। ਤੇ ਮੈਂ ਸਰ ਆਉਣ ਵਾਲਾ ਸਮਾਂ ਨਾ Canada ਦਾ ਵਧੀਆ ਦੇਖਣ ਦਿਆਂ, ਉਹਦੇ ਪਿੱਛੇ ਵੀ ਸਰ ਰੀਜ਼ਨ ਇਹ ਹੈਗੇ ਆ ਕਿ ਨਾ ਚੀਜ਼ ਮੈਨੂੰ ਇਹਦਾ ਲੱਗਦਾ ਜਦੋਂ ਸੌਖੀ ਮਿਲ ਜੇ ਨਾ ਤੇ ਉਹਦੀ ਕਦਰ ਨਹੀਂ ਹੁੰਦੀ। ਸੋ ਮੈਂ ਜੇ ਅੱਜ ਲੱਗ ਰਿਹਾ ਕਿ ਜੇ ਬੱਚਿਆਂ ਨੂੰ ਚੀਜ਼ਾਂ ਔਖੀਆਂ ਮਿਲਣ ਦੀਆਂ, ਜੇ ਬੱਚੇ ਸਟਰਗਲ ਕਰਨ ਦੇ ਆ ਨਾ, ਤੇ ਮੈਨੂੰ ਲੱਗਦਾ ਕਿ ਜਦੋਂ ਉੱਥੇ ਬੱਚੇ ਪਹੁੰਚਣਗੇ ਜਾਂ ਬੱਚਿਆਂ ਨੂੰ ਕਈ ਵਾਰੀ ਗਿਵ ਅਪ ਦੀ ਸਿਚੁਏਸ਼ਨ ਜਾਂ ਢੇਰੀ ਰਹੋ, ਜਾਂ ਬੱਚੇ ਜਦੋਂ ਸਟਰਗਲਿੰਗ Time ਚੱਲਦਾ ਹੋਊਗਾ ਤੇ ਬੱਚਿਆਂ ਨੂੰ ਅਹਿਸਾਸ ਹੋਊਗਾ ਕਿ ਭਰਾ ਸੌਖੇ ਨਹੀਂ ਇੱਥੇ ਆਏ, ਸਟਰਗਲ ਕਰਕੇ ਇੱਥੇ ਆਏ ਆ। ਸੋ ਇਹ ਚੀਜ਼ ਜਿਹੜੀ ਕਿ ਬੱਚਿਆਂ ਨੂੰ ਮੋਟੀਵੇਟ ਬੰਨ੍ਹ ਕੇ ਜਿਹੜੀ ਕਿ ਜ਼ਰੂਰ ਰੱਖੇਗੀ। ਮੈਂ ਤਾਂ ਹਮੇਸ਼ਾ ਕਹਿੰਦਾ ਵੀ ਹੁੰਦਾ ਸੀ ਜਦੋਂ ਕੋਈ ਬੱਚਾ ਮੇਰੇ ਤੋਂ ਆ ਕੇ ਰੋਂਦਾ ਸੀ ਨਾ, ਤੇ ਜਾਂ ਅੱਜ ਵੀ ਆਉਂਦੇ ਆ ਕਿ ਹਾਏ ਸਾਡੀ ਕਿਸਮਤ ਮਾੜੀ, ਮੈਂ ਤਾਂ ਕਹੂੰਗਾ ਪੁੱਤ ਇਹ ਤਾਂ ਬਾਅਦ ਚੋਂ ਦੇਖੇਂਗਾ ਕਿੰਨੀ ਚੰਗੀ ਹੈ। ਸੋ ਦਲੇਰੀ ਰੱਖਿਆ ਕਰੋ। ਤਾਂ ਮੈਂ ਤਾਂ ਕਹਿੰਦਾ ਆਪਣਾ ਪਿਛਲਾ ਸਮਾਂ ਜ਼ਰੂਰ ਯਾਦ ਰੱਖਿਆ ਕਰੋ। ਤੇ ਖਾਸ ਤੌਰ ਤੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਮਾਪਿਆਂ ਮਾਪਿਆਂ ਨੂੰ ਕਈ ਵਾਰੀ ਫੋਨ ਕਰਦੇ ਆ ਕਿ ਹਾਏ ਸਾਡਾ ਔਖਾ, ਤੇ ਉਹਨਾਂ ਨੂੰ ਮੈਂ ਮਾਪਿਆਂ ਨੂੰ ਵੀ ਕਹੂੰਗਾ ਕਿ ਜ਼ਰੂਰ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਕਿੱਦਾਂ ਗਏ ਤੇ ਕਿੰਨੀਆਂ ਰਿਫਿਊਜ਼ਲ ਲੈ ਕੇ ਗਏ। ਤੇ ਮੇਰੀ ਤਾਂ ਇੱਕ ਅੱਜ ਅੱਜ ਵੀ ਕਿਸੇ ਕਿਸੇ ਕਲਾਇੰਟ ਨਾਲ ਇੱਦਾਂ ਗੱਲ ਹੋ ਰਹੀ ਸੀ, ਉਹ ਦੂਰ ਤੋਂ ਆ ਸਾਡੇ ਕੋਲ, ਤੇ ਜਿਹੜੇ ਕੀ ਆ ਰਾਜਸਥਾਨ ਤੋਂ ਕਲਾਇੰਟ ਸੀਗੇ, ਤੇ ਉਹਨਾਂ ਨਾਲ ਗੱਲ ਹੋ ਰਹੀ ਸੀ। ਮੈਂ ਤਾਂ ਅੱਜ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਸਾਡੇ ਜਿਹੜੇ ਕਿ ਪੰਜਾਬੀ ਕਮਿਊਨਿਟੀ, ਮੈਂ ਕਿਹਾ ਮੈਨੂੰ ਤਾਂ ਇੱਦਾਂ ਲੱਗਦਾ ਜੇ ਰੱਬ ਨੇ ਕੋਟਾ ਲਿਖਿਆ ਹੋਵੇ ਨਾ ਕਿ ਤੈਨੂੰ ਇੰਨੀਆਂ ਅਰਦਾਸਾਂ ਦਿੱਤੀਆਂ, ਜੇ ਤੂੰ ਮੇਰੇ ਤੋਂ ਕੁਛ ਮੰਗੇਗਾ ਮੈਂ ਤੈਨੂੰ ਦੇ ਦੂੰਗਾ। ਸਾਡੇ ਪੰਜਾਬੀ ਮੈਨੂੰ ਲੱਗਦਾ ਜ਼ਿਆਦਾ ਅੱਧੀਆਂ ਤੋਂ ਜ਼ਿਆਦਾ ਅਰਦਾਸਾਂ ਅਸੀਂ ਵੀਜ਼ੇ 'ਤੇ ਮੰਗ ਖਤਮ ਕਰ ਦਿੱਤੀ, ਹਾਏ ਰੱਬਾ ਮੈਨੂੰ ਵੀਜ਼ਾ ਦਵਾ ਦੀ, ਹਾਏ ਰੱਬਾ ਵੀਜ਼ਾ ਦਵਾ ਦੀ। ਮੈਂ ਕਹਿੰਦਾ ਹੁੰਦਾ ਵੀਜ਼ਾ ਤਾਂ ਆ ਹੀ ਜਾਣਾ, ਆਪਾਂ ਅੱਗੇ ਸੈਟਲਮੈਂਟ ਬਾਰੇ ਸੋਚੀਏ, ਉੱਥੇ ਦੇ ਕੰਪੀਟੀਟਿਵ ਵਰਲਡ 'ਚ ਕਿੱਦਾਂ ਸਰਵਾਈਵ ਹੋਣਾ। ਤੇ ਬਾਕੀ ਔਕੜਾਂ ਇਹ ਨਵੀਆਂ ਨਹੀਂ ਆਉਂਦੀ ਆ ਰਹੀਆਂ, ਔਕੜਾਂ ਸ਼ੁਰੂ ਤੋਂ ਹੀ ਆਉਂਦੀਆਂ ਰਹੀਆਂ। ਔਕੜਾਂ ਤਾਂ ਮੈਂ ਮਾਪਿਆਂ ਨੂੰ ਬੱਚਿਆਂ ਨੂੰ ਕਹੂੰਗਾ ਆਪਣੇ ਮਾਪਿਆਂ ਵੱਲ ਨੂੰ ਦੇਖੋ, ਆਪਣੇ ਦਾਦਾ ਦਾਦੀ ਵੱਲ ਨੂੰ ਦੇਖੋ, ਉਹਨਾਂ ਨਾਲ ਬਹਿ ਕੇ ਦੇਖੋ, ਹਰ ਬੰਦੇ ਨੇ ਲਾਈਫ 'ਚ ਸਟਰਗਲ ਕੀਤੀ। ਪਰ ਰੌਲਾ ਕੀ ਹੈ, ਇਸ ਵੇਲੇ ਸੋਸ਼ਲ ਮੀਡੀਆ ਨਾ ਉਹ ਚੀਜ਼ਾਂ 'ਚ ਕਹਿੰਦੇ ਨਾ ਹਵਾ ਜ਼ਿਆਦਾ ਮਿਲਦੀ ਹੈ, ਜਦੋਂ ਕਿ ਨਾ ਮਤਲਬ ਵਾਇਰਲ ਜ਼ਿਆਦਾ ਜਿੱਦਾਂ ਹੁੰਦੀ ਹੈ ਤਾਂ ਲੱਗਦਾ ਕਿ ਬੱਲੇ ਖਤਮ ਸਾਰਾ ਕੁਝ ਆ। ਸੋ ਕਹਿੰਦੇ ਨਾ ਔਖੇ ਸਮੇਂ ਤੋਂ ਬਾਅਦ ਹੀ ਸੌਖਾ ਸਮਾਂ ਆਉਣਾ, ਮਿਹਨਤ ਤੋਂ ਬਾਅਦ ਹੀ ਜਿਹੜਾ ਕਿ ਵਧੀਆ ਨਜ਼ਾਰੇ ਜਿਹੜੇ ਕਿ Time ਆਉਣੇ ਆ। ਸੋ ਲੱਗੇ ਰਹੋ, ਐਫਰਟ ਕਰਦੇ ਰਹੋ, ਗਿਵ ਅਪ ਵਾਲੇ ਪਾਸੇ ਨਾ ਜਾਓ। ਇਸ ਵੇਲੇ ਮੈਨੂੰ ਇੱਦਾਂ ਲੱਗਦਾ ਕਿ ਬੱਚਿਆਂ ਦੀ ਮਜਬੂਰੀ ਦਾ ਦੇ ਨਾਲ ਰੋਟੀਆਂ ਸੇਕੀਆਂ ਜਾਂਦੀਆਂ, ਕਿਉਂਕਿ ਨਾ ਜਦ ਤੱਕ ਸੋਸ਼ਲ ਮੀਡੀਆ ਮੈਨੂੰ ਲੱਗਦਾ ਵਿਊਜ਼ ਦੇ ਨਾਂ 'ਤੇ ਪੈਸੇ ਪੂਸੇ ਜਦ ਤੱਕ ਆਉਂਦੇ ਰਹਿਣਗੇ ਤੇ ਮਸਾਲੇ ਜਾਂ ਕੁਛ ਨਾ ਕੁਛ ਨੈਗੇਟਿਵਿਟੀ, ਕਿਉਂਕਿ ਨੈਗੇਟਿਵਿਟੀ ਜ਼ਿਆਦਾ ਚੱਲਦੀ ਹੈ ਜ਼ਿਆਦਾ ਜ਼ਿਆਦਾ। ਮੈਨੂੰ ਇੱਦਾਂ ਲੱਗਦਾ ਸਰ ਜੇ ਤੁਹਾਡੇ ਸ਼ਾਇਦ YouTube ਸੁਣਦਾ ਜਾਂ ਕੋਈ ਸੋਸ਼ਲ ਮੀਡੀਆ ਸੁਣਦਾ, ਜੇ ਤੁਸੀਂ ਇਹ ਚੀਜ਼ ਨੂੰ ਮੈਂ ਕਿਹਾ ਪ੍ਰਮੋਟ ਕਰੋ ਕਿ ਪੋਜ਼ੀਟਿਵਿਟੀ ਕੰਟੈਂਟ ਨੂੰ ਤਾਂ ਹੀ ਉੱਥੇ ਮੋਨੇਟਾਈਜੇਸ਼ਨ ਹੋਣਗੇ, ਚੈਨਲ ਮੋਨੇਟਾਈਜ਼ ਮਿਲੂਗੀ। ਤੇ ਮੈਨੂੰ ਤੁਹਾਨੂੰ ਦੇਖਿਆ ਕਿ ਜਿਹੜੀ ਦਲੇਰੀ ਹੈ ਨਾ ਬੱਚਿਆਂ ਦੀ, ਬੱਚਿਆਂ 'ਚ ਦਲੇਰੀ ਜਿਹੜੀ ਕੋਈ ਚੀਜ਼ ਭਰੇਗੀ, ਬੱਚਿਆਂ ਨੂੰ ਰਾਹ ਦੇਗੀ, ਜਿਹੜੇ ਬੱਚੇ ਹਿੰਮਤ ਛੱਡ ਕੇ ਬੈਠੇ ਉਹਨਾਂ 'ਚ ਜਿਹੜੀ ਹੋਰ ਹਿੰਮਤ ਆ ਕੇ ਹੋਰ ਮਿਹਨਤ ਕਰਨਗੇ, ਦੇਖੋ ਸਾਰੇ ਜਣੇ ਕਿੱਦਾਂ ਕਾਮਯਾਬ ਹੁੰਦੇ। ਤੇ ਇਸ ਵੇਲੇ ਕਾਮਯਾਬ ਕਰਨ ਵਾਸਤੇ ਬੱਚਿਆਂ ਨੂੰ ਘੱਟ ਬੋਲਿਆ ਜਾਂਦਾ, ਕਿਉਂਕਿ ਸ਼ਾਇਦ ਉਹ ਰੀਲਾਂ ਵੀ ਘੱਟ ਚੱਲਦੀਆਂ, ਵੀਡੀਓ ਵੀ ਘੱਟ ਚੱਲਦੀਆਂ, ਜੇ ਕੋਈ ਸੱਚੀ ਗੱਲ ਕਰਦਾ, ਜੇ ਪੋਜ਼ੀਟਿਵ ਗੱਲ ਕਰਦਾ, ਤੇ ਜੇ ਕੋਈ ਦੂਸਰੀ ਗੱਲ ਕਰਦਾ ਤੇ ਉਹ ਚੀਜ਼ ਜ਼ਿਆਦਾ ਵਿਕਦੀ ਆ। ਤੇ ਸਰ ਇਸ ਵੀਡੀਓ 'ਚ ਮੈਂ ਇੱਕ ਹੋਰ ਚੀਜ਼ ਐਡ ਔਨ ਕਰ ਦੇਵਾਂ। ਅੱਜ ਮੈਂ ਇੱਥੇ ਐਡਮਿਟ ਵੀ ਕਰਨ ਲੱਗਾ ਕਿ ਬੱਚਿਆਂ ਦੇ ਜਦੋਂ ਰਿਫਿਊਜ਼ਲਸ ਆਉਂਦੇ ਆ ਰਿਫੰਡ ਦੇ, ਓਬਵੀਅਸ ਆ ਡਿਡਕਸ਼ਨ ਹੋ ਰਹੀਆਂ। ਕਿਉਂ ਡਿਡਕਸ਼ਨ ਹੋ ਰਹੀਆਂ? ਤੁਸੀਂ ਆਪ ਸਾਰੇ ਸਿਆਣੇ ਆ। ਉਹ ਪਹਿਲਾਂ ਦਸ ਹਜ਼ਾਰ ਜੀ ਆਈ ਸੀ ਜਾਂਦੀ ਸੀ, ਹੁਣ ਤੇਈ ਹਜ਼ਾਰ ਕੋਈ ਜੀ ਆਈ ਸੀ। ਸ਼ਾਇਦ ਮੇਰੇ ਬੱਚੇ ਆ, ਮੈਨੂੰ ਵੀ ਸ਼ਾਇਦ ਥੋੜ੍ਹਾ ਜਿਹਾ ਕਹਿੰਦੇ ਹੋਣੇ ਕਿ ਸਰ ਕਿ ਜਿਹੜੀ ਡਿਡਕਸ਼ਨ ਹੋ ਰਹੀ ਹੈ, ਬਟ ਇਹ ਡਿਡਕਸ਼ਨਸ ਡਾਲਰ ਦਾ ਰੇਟ ਆ, ਵੱਧ ਘੱਟ ਜਿਹੜੀਆਂ ਚੀਜ਼ਾਂ ਹੁੰਦੀਆਂ, ਟ੍ਰਾਂਜੈਕਸ਼ਨਸ ਜਿਹੜੀਆਂ ਰੇਟ ਆ, ਸੋ ਇਹ ਹੁੰਦੀਆਂ। ਸੋ ਜਿਹੜੇ ਬੱਚੇ ਨਵੇਂ ਅਪਲਾਈ ਕਰਦੇ ਆ, ਸੋ ਮੰਨ ਕੇ ਚੱਲਣਾ ਪੈਣਾ। ਸੋ ਸਾਨੂੰ Canada ਦੇ ਜਿਹੜੀਆਂ ਕਿ ਜਿਹੜੀਆਂ ਰਿਕੁਆਇਰਮੈਂਟਸ ਉਹਨਾਂ ਨੂੰ ਫੁੱਲਫਿਲ ਕਰਨਾ ਹੀ ਪੈਣਾ ਜੇ ਆਪਾਂ ਵੀਜ਼ਾ ਦੀ ਉਮੀਦਾਂ ਕਰਨੀਆਂ। ਫਾਈਨੈਂਸ਼ੀਅਲਸ ਹੋਈ, ਚਾਹੇ ਆਪਣੇ ਤੁਹਾਡੇ ਹੋਰ ਤੁਹਾਡੀ ਤੁਹਾਡੀ ਫਾਈਲ ਦੇ ਵਿੱਚ ਜਿਹੜੀਆਂ ਹੋਰ ਜਿਹੜੀਆਂ ਚਾਹੇ ਐਸਓਪੀਜ਼ ਹੋਈ, ਇਹਨਾਂ ਦੇ ਪ੍ਰੋਪਰ ਹਾਰਡ Work ਕਰਨਾ ਪੈਣਾ। ਦੂਸਰੀ ਚੀਜ਼ ਦੱਸਦਾ, ਪਿਨਕਲ ਦੀ ਟੀਮ ਡੈਫੀਨੇਟਲੀ ਓਨਲੀ ਫਾਈਲਿੰਗ, ਕਾਫੀ ਬੱਚੇ ਇਸ ਮਹੀਨੇ ਹੀ ਹੈਗੇ ਆ, ਦਸ ਪਲੱਸ ਸਟੂਡੈਂਟਸ ਆ ਜਿਹੜੀ ਓਨਲੀ ਫਾਈਲਿੰਗ ਸਾਡੇ ਕੋਲ ਜਿਹੜੇ ਅਪਰੂਵਲ ਲੈ ਚੁੱਕੇ ਆ। ਸੋ ਕੋਈ ਵੀ ਬੱਚੇ ਨੂੰ ਕੋਈ ਡਾਊਟ ਹੋਵੇ ਤਾਂ ਮੈਂ ਜ਼ਰੂਰ ਬੱਚੇ ਨੂੰ ਕਹੂੰਗਾ ਕਿ ਸਾਡੀ ਟੀਮ ਨਾਲ ਕੰਟੈਕਟ ਕਰੇ, ਰੈਦਰ ਦੈਨ ਢੇਰੀ ਢਾਉਣ ਪਹਿਲਾਂ ਜਾਂ ਰੈਦਰ ਦੈਨ ਆਪਣੇ ਰਿਫੰਡ ਪਾਉਣ ਤੋਂ ਪਹਿਲਾਂ। ਰਿਫੰਡ ਪਾਇਆ ਸਮਝ ਲਓ ਬੱਚਿਆਂ ਨੂੰ ਪਤਾ ਹੀ ਹੈ ਕਿੰਨੇ ਪੈਸੇ ਜਾਂਦੇ ਅੱਜ ਤਾਂ, ਅੱਜ ਦੀ ਡੇਟ ਤਾਂ ਲੱਖਾਂ 'ਚ ਹੀ ਨੁਕਸਾਨ ਹੁੰਦਾ ਜੇ ਰਿਫੰਡ ਪੈਂਦਾ, ਕਿਉਂਕਿ ਜੀ ਆਈ ਸੀ ਦੇ ਫੀਸਾਂ ਸੀ ਜਿਹੜੀ ਕਾਫੀ ਜ਼ਿਆਦਾ ਗਈਆਂ ਹੋਈਆਂ ਤੇ ਰੇਟ ਵੀ ਡੇਲੀ ਫਲਕਚੁਏਟ ਹੁੰਦੇ ਆ। ਸੋ ਇਸ ਲਈ ਰਿਫੰਡ ਪਾਉਣ ਤੋਂ ਪਹਿਲਾਂ ਜ਼ਰੂਰ ਸਾਡੀ ਟੀਮ ਨਾਲ ਕੰਟੈਕਟ ਕਰਕੇ ਪਰਸਨਲੀ ਮਿਲ ਕੇ then ਕੋਈ ਵੀ ਫੈਸਲਾ ਲਓ।
ਬਿਲਕੁਲ, ਸੋ ਰਿਫੰਡ ਪਾਉਣ ਦੀ ਕਾਹਲੀ ਨਾ ਕਰੋ ਔਰ ਜੇ ਰਿਫੰਡ ਪਾਉਣਾ ਹੈ ਤੇ ਪ੍ਰੋਪਰ ਸਲਾਹ ਮਸ਼ਵਰਾ ਕਰਕੇ ਤੁਸੀਂ ਫੇਰ ਕਰੋ। ਸੋ ਨਵੇਂ ਨਵੀਆਂ ਫਾਈਲਾਂ ਤਾਂ ਤੁਸੀਂ ਲਾ ਰਹੇ ਹੋ, ਮਤਲਬ ਹੁਣ ਰਿਫਿਊਜ਼ਲ ਤੇ ਤੁਹਾਡਾ ਜ਼ੋਰ ਜ਼ਿਆਦਾ ਹੈ, ਇਹ ਮੰਨਿਆ ਜਾਵੇ। ਦੁਬਾਰਾ ਉਹ ਕੰਮ ਸ਼ੁਰੂ ਹੋ ਗਿਆ, ਇਹ ਰਿਫਿਊਜ਼ਲ ਨੂੰ ਵੀਜ਼ਾ ਲੈਣਾ ਹੈ ਤੁਸੀਂ ਮਲਟੀਪਲ ਅਟੈਂਪਟ ਕਰਕੇ।
ਡੇਲੀ ਲਾ ਰਹੇ ਸਰ। ਯੈਸ, ਹਾਂਜੀ ਸਰ, ਡੇਲੀ ਫਾਈਲਸ ਲਾ ਰਹੇ ਆ ਜਿੱਦਾਂ, ਤੇ ਉਹਦੀ ਤੇ ਤਾਂ ਕੋਈ ਹੈ ਹੀ ਨਹੀਂ ਕਿਉਂਕਿ ਜਿੱਦਾਂ ਲੱਗ ਰਿਹਾ। ਪਰ ਜਿਹੜੀ ਫਾਈਲ ਜਿੱਦਾਂ ਹੁਣ ਜਨਵਰੀ ਇਨਟੇਕ ਨੂੰ ਥੋੜਾ Time ਰਹਿ ਗਿਆ, ਜੇ ਡੈਫਰ ਕਰਾ ਕੇ ਲਾਉਣ ਵਾਲੀ ਤਾਂ ਬਿਲਕੁਲ ਮੈਂ ਪਹਿਲ ਡੈਫਰ ਨੂੰ ਦੇ ਰਿਹਾ ਭਰਾ, ਕੋਈ ਗੱਲ ਨਹੀਂ, ਕੱਲ ਲੇਟ ਚੱਲ ਜਾਂਗੇ ਪਰ ਕਾਹਲੀ ਨਹੀਂ ਕਰਨੀ, ਕਿਉਂਕਿ ਐਮਬੈਸੀ ਨੂੰ ਮੈਂ ਮੌਕਾ ਨਹੀਂ ਦੇਣਾ ਹੈਗਾ ਕਿ ਹਾਂ ਵੀ ਤੇਰਾ ਤਾਂ ਹੁਣ ਇਨਟੇਕ ਚੜਨ ਵਾਲਾ ਕਿ ਹੁਣ ਤੈਨੂੰ ਅਸੀਂ ਵੀਜ਼ਾ ਨਹੀਂ ਦੇਣਾ ਹੈਗਾ। ਸੋ ਜੇ ਡੈਫਰ ਕਰਾਉਣ ਦੀ ਲੋੜ ਹੈ ਡੈਫਰ ਲਾਓ। ਤੇ ਬਾਕੀ ਹਾਂ ਫਾਈਲਸ ਹੁਣ ਡੇਲੀ ਬੇਸਿਸ ਤੇ ਲੱਗ ਰਹੀਆਂ ਤੇ ਲਾ ਕੇ ਚਾਹੀਦੀਆਂ। ਤੇ ਬਾਕੀ ਇੱਕ ਚੀਜ਼ ਦੀ ਜੋ ਤੁਹਾਡੇ ਨਾਲ ਕਮਿਟਮੈਂਟ ਕਰ ਰਹੇ ਆ, ਆਪਣੇ ਵੱਲੋਂ ਪੂਰਾ ਵਾਹ ਲਾ ਰਹੇ ਆ, ਆਪਣੀ ਇਨਵੋਲਵਮੈਂਟ ਦੁਬਾਰਾ ਉਹੀ ਕਹਿੰਦੇ ਮੋਰਚਾ ਸਾਂਭਿਆ ਹੋਇਆ, ਮਤਲਬ ਕਿ ਉਹੀ ਫਾਈਲਿੰਗ ਡਿਪਾਰਟਮੈਂਟ ਦੇ ਕਿ ਜੇ ਹੋਰ ਐਫਰਟ ਲਾ ਕੇ ਬੱਚਿਆਂ ਦੇ ਜਿਹੜੇ ਕਿ ਵੀਜ਼ਾ ਸਕਸੈਸ ਰੇਟ ਵਾਧਾ ਤੇ ਜ਼ਰੂਰ ਤੇ ਐਫਰਟ ਕਰਾਂਗੇ। ਤੇ ਅੱਜ ਸਾਰੇ ਅਜੇ ਤੁਹਾਡੇ ਨਾਲ ਹੋਰ ਕਮਿਟਮੈਂਟ ਕਰਦਾ, ਇਹਨੂੰ ਮੈਂ ਮਤਲਬ ਕਹੂੰਗਾ ਕਿ ਕੋਈ ਫੁਕਰੀ ਨਹੀਂ ਕਹੂੰਗਾ। ਮੈਨੂੰ ਇਹਦਾ ਲੱਗ ਰਿਹਾ ਕਿ ਜੇ ਵੀਜ਼ੇ ਆ ਰਹੇ, ਜੇ ਵੀਜ਼ਾ ਸਕਸੈਸ ਰੇਟ ਇਸ ਵੇਲੇ ਪੰਜਾਬ 'ਚ ਜੇ ਹੈਗਾ ਤੇ ਮੈਨੂੰ ਲੱਗਦਾ ਅਸੀਂ ਬਰਕਰਾਰ ਕਰ ਰਹੇ ਹਾਂ ਉਸੇ ਚੀਜ਼ ਨੂੰ। ਹੰਡਰਡ ਪਰਸੈਂਟ ਦਾ ਚਲੋ ਜੇ ਨਹੀਂ ਹੈਗਾ, ਜਿੰਨਾ ਵੀ ਅਸੀਂ ਲੈ ਰਹੇ ਵੀਜ਼ਾ ਸਕਸੈਸ ਰੇਟ ਓਵਰਆਲ ਬਾਕੀਆਂ ਨਾਲੋਂ ਮੈਂ ਤਾਂ ਕਹੂੰਗਾ ਜ਼ਿਆਦਾ ਲੈ ਰਹੇ, ਕਿਉਂਕਿ ਬਾਕੀ ਤਾਂ ਮੈਦਾਨ ਛੱਡਦੇ ਹੀ ਜਾ ਰਹੇ ਜਿਹੜੇ ਹੈਗੇ ਆ। ਸੋ ਰੱਬ ਮੈਂ ਕਹਿੰਦਾ ਇਦਾਂ ਹੀ ਹਿੰਮਤ ਜੀ ਦਲੇਰੀ ਬਣਾਈ ਰੱਖੇ ਤੇ ਮਿਹਨਤਾਂ ਨੂੰ ਜਿਹੜੇ ਕੀ ਆ ਜ਼ਰੂਰ ਫਲ ਲਾਈ ਰੱਖੇ।
ਚਲੋ, ਬਹੁਤ ਬਹੁਤ ਧੰਨਵਾਦ ਤੀਰਥ ਜੀ, ਸਤਿ ਸ਼੍ਰੀ ਅਕਾਲ। ਸੋ ਤੀਰਥ ਜੀ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਜਿਨ੍ਹਾਂ ਦੀਆਂ ਰਿਫਿਊਜ਼ਲਾਂ ਆ ਰਹੀਆਂ, ਭਾਵੇਂ Australia, Canada, Europe, U S A, ਕਿਤੋਂ ਵੀ, ਤੀਰਥ ਜੀ ਦੇ ਨਾਲ ਇੱਕ ਵਾਰ ਗੱਲ ਕਰਿਆ ਕਰੋ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਮਿਲ ਵੀ ਆਇਆ ਕਰੋ, ਗੱਲ ਵੀ ਕਰਿਆ ਕਰੋ, ਹੌਸਲਾ ਤੁਹਾਡਾ ਵਧਿਆ ਰਹੂਗਾ ਤੇ ਤੁਹਾਡੀ ਪੋਜ਼ਿਟਿਵ ਐਨਰਜੀ ਬਰਕਰਾਰ ਰਹੂਗੀ ਤੇ ਇਸੇ ਐਨਰਜੀ ਨੇ ਵੀਜ਼ਾ ਦਵਾ ਦੇਣਾ। Thank you so much, sir.